ਪਹਿਲੀ ਮੀਟਿੰਗ ਕੀਤੀ ਵਰਕਰਾਂ ਨਾਲ, ਕਿਹੜੇ ਕਿਹੜੇ ਕੰਮਾਂ ਨੂੰ ਲੈ ਕੇ?
ਦੇਖੋ, ਇਸ ਤਰ੍ਹਾਂ ਹੈਗਾ, ਇਹ ਅੱਜ ਤੇ ਅਸੀਂ ਧੰਨਵਾਦ ਕਰਨਾ ਸੀ ਮੈਂ ਸਾਰੇ ਵਰਕਰਾਂ ਦਾ। ਜਗ੍ਹਾ ਜਗ੍ਹਾ ਮੈਂ ਜਾ ਰਿਹਾ ਤੇ ਅੱਜ ਸਾਰੇ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦੇ ਵਰਕਰ, ਲੀਡਰ ਸਭ ਲੋਕ ਇੱਥੇ ਇਕੱਠੇ ਹੋਏ ਸੀ, ਉਹਨਾਂ ਦਾ ਧੰਨਵਾਦ ਕੀਤਾ, ਖੁਸ਼ੀ ਦਾ ਮਾਹੌਲ ਸੀ। ਹੁਣ ਸਵਾਲ ਇਹ ਹੈ, ਦੇਖੋ, ਸਾਡੀ ਜਿਹੜੀ ਲੜਾਈ ਸੀ, ਇਹ ਦੋ ਇਹੋ ਜਿਹੀਆਂ ਤਾਕਤਾਂ ਸੀ, ਇੱਕ ਤਾਂ ਭਾਜਪਾ ਔਰ ਮੋਦੀ, ਜਿਹੜੇ ਮੁਲਕ ਨੂੰ ਧਰਮ ਦੇ ਜਾਤ ਦੇ ਨਾਂ ਤੇ ਤੋੜਨਾ ਚਾਹੁੰਦੇ ਆ, ਸੰਵਿਧਾਨ ਬਦਲਣਾ ਚਾਹੁੰਦੇ ਆ, ਡਿਕਟੇਟਰਸ਼ਿਪ ਕਰਨਾ ਚਾਹੁੰਦੇ ਆ, ਤਾਨਾਸ਼ਾਹੀ ਕਰਨਾ ਚਾਹੁੰਦੇ ਆ ਔਰ ਪੰਜਾਬ ਦੇ ਕਿਸਾਨ ਦਾ, ਮਜ਼ਦੂਰ ਦਾ ਜਿੰਨਾ ਨੁਕਸਾਨ ਕਰ ਸਕਦੇ ਆ ਉਹ ਕਰਨਾ ਚਾਹੁੰਦੇ ਆ। ਇੱਕ ਤਾਂ ਉਸ ਤਾਕਤ ਨਾਲ ਸਾਡੀ ਇਹ ਲੜਾਈ ਸੀ ਔਰ ਦੂਸਰੀ ਸਾਡੀ ਆ ਲੋਕਲ ਜਿਹੜੇ ਝਾੜੂ ਵਾਲੇ ਨੇ, ਉਹਨਾਂ ਨਾਲ ਲੜਾਈ ਸੀ, ਕਿਉਂਕਿ ਉਹਨਾਂ ਦਾ ਬਾਨਵੇਂ ਸੀਟਾਂ ਕਾਹਦੀਆਂ ਮਿਲ ਗਈਆਂ। ਉਹ ਹੁਣ ਸਾਨੂੰ ਕਹਿ ਰਹੇ ਸੀ ਅਸੀਂ ਤੇਰਾਂ ਜ਼ੀਰੋ ਜਿੱਤਾਂਗੇ, ਤੁਹਾਡਾ ਮਲੀਆ ਮੇਟ ਕਰ ਦਿਆਂਗੇ। ਔਰ ਆਹ ਜਿਹੜਾ ਸਾਡਾ ਇੱਥੇ ਗਿਆ ਸੀ ਜੀਪੀ ਸਿੰਘ, ਉਹ ਕਹਿ ਰਿਹਾ ਸੀ ਕਿ ਮੈਂ ਲੱਖ ਡੇਢ ਲੱਖ ਤੇ ਜਿੱਤ ਰਿਹਾ, ਡਾਕਟਰ ਅਮਰ ਸਿੰਘ ਨੂੰ ਮੈਂ ਧੂਲ ਚਟਾ ਦੂੰਗਾ। ਇਹੋ ਜਿਹੀਆਂ ਤਾਕਤਾਂ ਨਾਲ ਉਹ ਮੈਂ ਇਲੈਕਸ਼ਨ ਲੜਿਆ ਆ। ਮੇਰੇ ਲੀਡਰ ਬੈਠੇ ਆ। ਐ ਲੱਗਦਾ ਸੀ ਕਿ ਜਿਵੇਂ ਨਦੀਆਂ ਵਹਿ ਰਹੀਆਂ ਨੇ ਪੈਸੇ ਦੀਆਂ ਭਾਜਪਾ ਵੱਲੋਂ ਔਰ ਆਪ ਵੱਲੋਂ। ਇੰਨਾ ਜ਼ਿਆਦਾ ਪੈਸਾ ਇਹਨਾਂ ਨੇ ਖਰਚ ਕੀਤਾ, ਇਹ ਕਿਹੜੀ ਇਹਨਾਂ ਦੀ ਇਨਕਮ ਆ, ਵਾਹਿਗੁਰੂ ਜਾਣਦਾ। ਪ੍ਰੈਸ ਨੂੰ ਪੁੱਛਣਾ ਚਾਹੀਦਾ ਕਿ ਤੁਹਾਡੇ ਕੋਲ ਇੰਨਾ ਪੈਸਾ ਭਾਜਪਾ ਕੋਲ, ਆਮ ਪਾਰਟੀ ਕੋਲ ਕਿੱਥੋਂ ਆਇਆ? ਔਰ ਮੈਂ ਪਾਰਲੀਮੈਂਟ 'ਚ ਵੀ ਇਸ ਗੱਲ ਤੇ ਬੋਲੂੰਗਾ ਜਾ ਕੇ ਕਿ ਇਹਨਾਂ ਦਾ ਪਤਾ ਕਰੋ ਕਿ ਇੰਨਾ ਪੈਸਾ ਇਹਨਾਂ ਕੋਲ ਆਉਂਦਾ ਕਿੱਥੇ ਆ। ਸਾਡਾ ਤਾਂ ਧੂੰਆਂ ਨਿਕਲਿਆ ਹੀ ਖਰਚਾ ਕਰਨ ਨੂੰ, ਇਹ ਇਹਨਾਂ ਨੂੰ ਇਹਨਾਂ ਨੂੰ ਪਤਾ ਨਹੀਂ ਕਿੱਥੋਂ ਪੈਸੇ ਆਈ ਜਾਂਦੇ ਸੀ। ਤੇ ਇਸ ਕਰਕੇ ਇਹੋ ਜਿਹੀਆਂ ਦੋ ਤਾਕਤਾਂ ਨਾਲ ਲੜਾਈ ਸੀ। ਅਸੀਂ ਦੋਵੇਂ ਤਾਕਤਾਂ ਨਾਲ, ਆਹ ਦੇਖੋ ਸਾਰੇ ਲੀਡਰ ਵਰਕਰ ਹੈਗੇ ਆ, ਅੱਜ ਉਹਨਾਂ ਦੀ ਮੀਟਿੰਗ ਸੀ, ਇਹਨਾਂ ਨੇ ਉਹਨਾਂ ਨੂੰ ਧੂਲ ਚਟਾਈ ਆ ਜਿਹੜੀ ਉਹ ਸਾਨੂੰ ਧੂਲ ਪਾਉਣੀ ਚਾਹੁੰਦੇ ਸੀ। ਆਹ ਜਿਹੜੇ ਲੀਡਰ ਮੇਰੇ ਵਰਕਰ ਖੜੇ ਆ, ਉਹ ਅੰਦਰ ਉੱਥੇ ਸੀ, ਇਹਨਾਂ ਨੇ ਧੂਲ ਚਟਾਈ ਆ। ਇਹ ਲੜਾਈ ਸਾਰੇ ਪੰਜਾਬ ਦੀ ਸੀ, ਸਾਰੇ ਫਤਿਹਗੜ੍ਹ ਸਾਹਿਬ ਦੀ ਸੀ ਔਰ ਸਾਡੇ ਤੇ ਮਾਤਾ ਗੁਜਰ ਕੌਰ ਔਰ ਛੋਟੇ ਸਾਹਿਬਜ਼ਾਦਿਆਂ ਬਾਬਾ ਜੋਰਾਵਰ ਸਿੰਘ ਔਰ ਬਾਬਾ ਫਤਿਹ ਸਿੰਘ ਦੀ ਆਸ਼ੀਰਵਾਦ ਰਿਹਾ। ਉਹ ਸੱਚ ਦੇ ਨਾਲ ਖੜੇ, ਜਿੱਤ ਸੱਚ ਦੀ ਹੋਈ ਆ। ਇਹ ਦੋਵੇਂ ਝੂਠੀਆਂ ਫੋਰਸਸ ਸੀ, ਲੋਕਾਂ ਨੂੰ ਧੋਖਾ ਦਿੰਦੀਆਂ ਨੇ, ਇਸ ਕਰਕੇ ਇਹਨਾਂ ਦੀ ਹਾਰ ਹੋਈ ਆ। ਔਰ ਅਸੀਂ ਇਹਨਾਂ ਨੂੰ ਦੱਸਣਾ ਚਾਹੁੰਦੇ ਆ, ਜਿਹੜਾ ਹਿੰਦੁਸਤਾਨ ਤੁਸੀਂ ਵੰਡਣਾ ਚਾਹੁੰਦੇ ਹੋ, ਜਿਹੜਾ ਸਮਾਜ ਵੰਡਣਾ ਚਾਹੁੰਦੇ ਹੋ, ਇਹ ਕਾਂਗਰਸ ਪਾਰਟੀ ਹੋਣ ਨਹੀਂ ਦੇਗੀ। ਅਸੀਂ ਕਿਸੇ ਹਾਲਤ 'ਚ ਨਹੀਂ ਹੋਣ ਦਿਆਂਗੇ। ਔਰ ਝਾੜੂ ਵਾਲਿਆਂ ਨੂੰ ਵੀ ਇਹ ਕਹਿਣਾ ਚਾਹੁੰਦੇ ਆ, ਆ ਜਿਹੜੇ ਪੋਸਟਰ ਲਾਉਂਦੇ ਹੋ, ਕੰਮ ਨਹੀਂ ਕਰਦੇ, ਲੋਕਾਂ ਨੇ ਤੁਹਾਨੂੰ ਸਬਕ ਸਿਖਾਤਾ। ਹੁਣ ਆਪਣਾ ਕੰਮ ਥੋੜਾ ਬਹੁਤ ਸੁਧਾਰ ਲਓ, ਨਹੀਂ ਤਾਂ ਸਤਾਈ ਚ ਲੋਕਾਂ ਨੇ ਤੁਹਾਨੂੰ ਘਰ ਬਿਠਾ ਦੇਣਾ ਹੈਗਾ। ਤੇ ਇਸ ਕਰਕੇ ਲੜਾਈ ਤਾਂ ਇਹਨਾਂ ਦੋਵਾਂ ਨਾਲ ਸੀ, ਬਾਕੀ ਤਾਂ ਸਾਰਾ ਕੁਝ।
ਰਾਜ ਸਭਾ ਮੈਂਬਰ।
ਰਵਨੀਤ ਬਿੱਟੂ ਨੂੰ ਜਿਹੜਾ
ਬਿੱਟੂ ਨੂੰ ਭਾਜਪਾ 'ਚ ਹੁਣ ਚਲਾ ਗਿਆ, ਉਹਨਾਂ ਨੇ ਜੋ ਮਰਜ਼ੀ ਕਰਨ ਭਾਈ, ਉਹ ਉਹਨਾਂ ਦੀ ਪਾਰਟੀ ਦਾ ਫੈਸਲਾ।
ਮਤਲਬ ਜਿਹੜਾ ਕੰਗਨਾ ਰਣੌਤ ਵਾਲਾ ਮਾਮਲਾ, ਉਹਨੂੰ ਤੁਸੀਂ ਕਿੱਦਾਂ ਦੇਖਦੇ ਹੋ, ਜਿਹੜਾ ਕੁਲਵਿੰਦਰ ਕੌਰ ਨੇ ਥੱਪੜ ਮਾਰਿਆ ਉਹਦੇ?
ਦੇਖੋ, ਉਹਦੇ ਉਸ ਮਾਮਲੇ 'ਚ ਅਜੇ ਵੀ ਅਸਲੀ ਘਟਨਾ ਕੀ ਹੋਈ ਆ ਤੇ ਉਹ ਕਿਉਂ ਮਾਰਿਆ, ਉਹ ਅਜੇ ਤੱਕ ਬਾਹਰ ਨਹੀਂ ਹੋਈ।
ਹੋ ਗਿਆ।
ਸਿੱਟ ਬਣੀ ਆ। ਮੈਂ ਸੋਚਦਾ ਸੀ ਕਿ ਗੱਲ ਉਦੋਂ ਕਹਿਣੀ ਚਾਹੀਦੀ ਆ ਜਦੋਂ ਆਪਣੇ ਕੋਲ ਸਾਰੇ ਤੱਥ ਹੋ ਜਾਣ, ਠੀਕ ਹੈ। ਤੱਥ ਅਜੇ ਵੀ ਸਾਡੇ ਕੋਲ ਹੈ ਨਹੀਂ। ਜੇ ਅਸੀਂ ਕੋਈ ਸਾਈਡ ਲਵਾਂਗੇ ਤੇ ਉਹ ਲੱਗੂਗਾ। ਲੇਕਿਨ ਕੰਗਣਾ ਰਣੌਤ ਦਾ ਜਿਹੜੇ ਉਹ ਮੈਡਮ ਆ, ਸਾਡੀ ਹੁਣ ਕੁਲੀਗ ਆ ਪਾਰਲੀਮੈਂਟ ਤੋਂ, ਉਹ ਪੰਜਾਬ ਔਰ ਪੰਜਾਬੀਆਂ ਦੇ ਖਿਲਾਫ ਬਿਆਨ ਕਾਫੀ ਕਰਦੇ ਆ। ਔਰ ਔਰ ਹੁਣ ਵੀ ਇਹ ਨਾ ਪੜ੍ਹ ਕੇ ਮੈਂ ਕਿਸੇ ਅਖਬਾਰ 'ਚ ਦੇਖਿਆ, ਉਹ ਸੱਚ ਹੈ ਜਾਂ ਝੂਠ, ਇਸੇ ਕਰਕੇ ਮੈਂ ਚਾਹੁੰਦਾ ਸੀ ਕਿ ਸਿੱਟ ਅਗਰ ਰਿਪੋਰਟ ਦੇ ਦੇਵੇ ਕਿ ਅਸਲੀ ਘਟਨਾਕ੍ਰਮ ਇਹ ਆ, ਤੇ ਦੇਖੋ ਤੁਸੀਂ ਸਾਡੇ ਤੋਂ ਉਦੋਂ ਸਵਾਲ ਪੁੱਛੋਗੇ, ਸਾਨੂੰ ਜਵਾਬ ਦੇਣ ਦਾ ਵੀ ਮਜ਼ਾ ਆਊਗਾ। ਅਜੇ ਸਾਰੀਆਂ ਅਖਬਾਰੀ ਗੱਲਾਂ ਨੇ, ਤੇ ਇਸ ਕਰਕੇ ਉਹ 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 ਉਹਨੂੰ ਸਿੱਟ ਦੀ ਰਿਪੋਰਟ ਆ ਜਾਣ ਦਿਓ, ਉਦੋਂ ਉੱਤੋਂ ਹੈ।
ਕੰਗਨਾ ਨੇ ਜੋ ਪੰਜਾਬੀਆਂ ਬਾਰੇ ਬੋਲਿਆ।
ਉਹ ਤਾਂ ਮੈਂ ਕਿਹਾ ਨਾ ਕਿ ਉਹ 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 ਅੱਤਵਾਦੀ ਬੋਲਦੀ ਆ, ਆਹ ਕਹਿੰਦੀ ਆ, ਉਹ ਕਹਿੰਦੀ ਆ, ਉਹ ਕੋਈ ਚੰਗੀ ਗੱਲ ਥੋੜੀ ਆ।
ਕਿਸਾਨਾਂ ਦੇ ਬਾਰੇ ਤਾਂ
ਇਹ ਕਿਸਾਨਾਂ ਦੇ ਬਾਰੇ ਅੱਤਵਾਦੀ ਕਹਿੰਦੀ ਆ, ਇਹ ਤਾਂ ਸਾਰੇ ਅੱਤਵਾਦੀ ਨੇ, ਇਹ ਸਾਰੇ ਐਂਟੀ ਨੈਸ਼ਨਲ ਨੇ। ਇਸ ਤਰ੍ਹਾਂ ਦੀ ਭਾਸ਼ਾ ਦਾ ਉਪਯੋਗ ਤਾਂ ਕਿਸੇ ਵੀ ਪਬਲਿਕ ਫਿਗਰ ਨੂੰ ਨਹੀਂ ਕਰਨਾ ਚਾਹੀਦਾ। ਉਹਨਾਂ ਨੂੰ ਵੀ ਬੇਨਤੀ ਕਰਾਂਗੇ, ਕਿਉਂਕਿ ਅਸੀਂ ਸਾਰੇ ਜਿੰਨੀ ਕੁਰਬਾਨੀ ਪੰਜਾਬ ਦੇ ਲੋਕਾਂ ਦੀ ਆ, ਉਨੀ ਤਾਂ ਕਿਸੇ ਦੀ ਹੈ ਹੀ ਨਹੀਂ ਆ। ਉਹਨਾਂ ਨੂੰ ਆਪਾਂ ਦੇਸ਼ ਧਰੋਹੀ ਕਹੀਏ ਜਾਂ ਇਹੋ ਜਿਹੀ ਗੱਲ ਕਹੀਏ, ਉਹ ਤਾਂ ਬਿਲਕੁਲ ਉਸ ਗੱਲ ਨਾਲ ਅਸੀਂ ਸਹਿਮਤ ਨਹੀਂ ਆ ਔਰ ਉਹਦੀ ਨਿੰਦਾ ਕਰਦੇ।
ਪਤਾ ਕਿਵੇਂ ਜਾਊ?
ਜੇ ਪਤਾ ਵੀ ਉਹ ਤੇ ਹੁਣ ਜਾ ਕੇ ਗੱਲ ਕਰਾਂਗੇ ਨਾ, ਅਜੇ ਤਾਂ ਸਾਡੀ ਸਹੁੰ ਹੀ ਨਹੀਂ ਹੋਈ। ਸਾਡੀ ਸਹੁੰ ਹੋਵੇ ਔਰ ਸੈਸ਼ਨ ਸ਼ੁਰੂ ਹੋਊਗਾ।
ਕੇਂਦਰ ਸਰਕਾਰ ਨੇ
ਉਹ ਤੇ ਪੰਜਾਬ ਸਰਕਾਰ ਦਾ ਹੋਊਗਾ, ਕੋਈ ਕੇਂਦਰ ਦਾ ਥੋੜੀ ਆ।
ਅਸੀਂ ਅਸੀਂ ਤਾਂ ਉਹਦਾ ਸਾਰੀ ਰੈਨੋਵੇਸ਼ਨ ਕਰਵਾ ਰਹੇ ਕਿਉਂਕਿ ਪੰਜਾਬ ਸਰਕਾਰ ਤੋਂ ਨਹੀਂ ਸਾਂਭਿਆ, ਆ ਜਿਹੜੀ ਮੌਜੂਦਾ ਸਰਕਾਰ ਹੈ ਤੋਂ ਨਹੀਂ ਸਾਂਭਿਆ।
ਹੈਂ? ਤੇ ਨਾਭਾ ਸਾਹਿਬ ਦੇ ਪਿਤਾ ਜੀ ਨੇ ਬਣਾਇਆ ਸੀ ਔਰ ਸਾਡੀ ਸਰਕਾਰ ਨੂੰ।
ਅਸੀਂ ਉਹਦੀ ਅਸੀਂ ਉਹਦੀ ਰੈਨੋਵੇਸ਼ਨ ਪਿਛਲੀ ਕਾਂਗਰਸ ਸਰਕਾਰ ਤੇ ਸਾਰੀ ਕਰਵਾਈ ਸੀ ਦੁਬਾਰਾ, ਔਰ ਉਹਨੂੰ ਦੁਬਾਰਾ ਤੋਂ ਇਹ ਢਾਈ ਸਾਲਾਂ ਦੇ ਵਿੱਚ ਉਹਨਾਂ ਨੇ ਫਿਰ ਉਸੇ ਜਗ੍ਹਾ ਤੇ ਲਿਆ ਕੇ ਖੜਾ।
ਉਹ ਇਹ ਤਾਂ ਇਸ਼ਤਿਹਾਰਾਂ ਵਾਲੇ ਨੇ, ਕੋਈ ਕੰਮ ਥੋੜੀ ਕਰਦੇ ਆ, ਕੋਈ ਕੰਮ ਨਹੀਂ ਇਹਨਾਂ ਨੇ ਕਰਨਾ।
Doctor, what is your prediction for the N D A government?
ਇਹ ਸਾਡੇ ਹਿਸਾਬ ਨਾਲ ਤਾਂ ਇਹ ਚੱਲਣੀ ਹੀ ਨਹੀਂ ਆ। ਕੱਲ ਉਹਨੂੰ ਮਨਾਉਣ ਗਏ ਹੋਏ ਸੀ ਚੰਦਰ ਬਾਬੂ ਨਾਇਡੂ ਨੂੰ ਹੋਮ ਮਿਨਿਸਟਰ ਔਰ ਜੇਪੀ ਨੱਡਾ ਜੀ। ਸਾਡੇ ਹਿਸਾਬ ਨਾਲ ਚੱਲਣੀ ਨਹੀਂ ਆਈ। ਅਸੀਂ ਤੇ ਇੰਤਜ਼ਾਰ 'ਚ ਬੈਠੇ ਹਾਂ ਕਿ ਸਾਡੀ ਸਰਕਾਰ ਬਣੂਗੀ।
ਸੋ ਅੱਜ ਡਾਕਟਰ ਅਮਰ ਸਿੰਘ ਜੀ ਦੇ ਦੂਸਰੀ ਵਾਰ ਲੋਕ ਸਭਾ ਦੇ ਵਿੱਚ ਜਾਣ ਤੇ ਜਿੱਤ ਦੀ ਖੁਸ਼ੀ ਦੇ ਵਿੱਚ ਅੱਜ ਡਾਕਟਰ ਸਾਹਿਬ ਵੱਲੋਂ ਅ, ਹਲਕਾ ਫਤਿਹਗੜ੍ਹ ਸਾਹਿਬ ਦੇ ਸਮੂਹ ਵਰਕਰ ਸਾਹਿਬਾਨਾਂ ਦਾ, ਲੀਡਰ ਸਾਹਿਬਾਨਾਂ ਦਾ ਔਰ ਡਿਸਟ੍ਰਿਕਟ ਕਾਂਗਰਸ ਕਮੇਟੀ ਤੇ ਸਾਰੇ ਹੀ ਅਹੁਦੇਦਾਰ ਤੇ ਲੀਡਰ ਸਾਹਿਬਾਨਾਂ ਦਾ ਤੇ ਵਰਕਰ ਸਾਹਿਬਾਨਾਂ ਦੀ ਅੱਜ ਇੱਕ ਮੀਟਿੰਗ ਰੱਖੀ ਸੀ, ਜਿਹਦੇ 'ਚ ਡਾਕਟਰ ਸਾਹਿਬ ਨੇ ਅੱਜ ਸਾਰਿਆਂ ਦਾ ਆਪਣੇ ਵੱਲੋਂ ਧੰਨਵਾਦ ਕੀਤਾ ਆ। ਸਾਡੇ ਡਿਸਟ੍ਰਿਕਟ ਕਾਂਗਰਸ ਕਮੇਟੀ ਦੇ ਪ੍ਰਧਾਨ ਸਾਹਿਬ ਨੇ ਧੰਨਵਾਦ ਕੀਤਾ ਆ। ਅਸੀਂ ਮੈਂ ਇੱਥੋਂ ਹਲਕਾ ਫਤਿਹਗੜ੍ਹ ਸਾਹਿਬ ਦਾ ਕਾਕਾ ਰਣਜੀਤ ਸਿੰਘ ਜੀ ਨਾਭਾ ਜੀ ਨੇ ਆਪਣੇ ਅਮਲੋਹ ਦਾ, ਇਸੇ ਤਰ੍ਹਾਂ ਬਸੀ ਪਠਾਣਾ ਦਾ, ਸਾਰਿਆਂ ਦਾ ਧੰਨਵਾਦੀ ਮੀਟਿੰਗ ਸੀ।
ਕਿ ਜਿੰਨਾ ਵਰਕਰਾਂ ਨੇ, ਜਿੰਨਾ ਸਾਥੀਆਂ ਨੇ, ਜਿੰਨਾ ਵੋਟਰਾਂ ਨੇ, ਜਿੰਨਾ ਅਹੁਦੇਦਾਰਾਂ ਨੇ ਸਾਡੀ ਇਸ ਇਲੈਕਸ਼ਨ ਦੇ ਵਿੱਚ ਤਨਦੇਹੀ ਦੇ ਨਾਲ, ਮਤਲਬ ਜੀ ਤੋੜ ਮਿਹਨਤ ਕਰਕੇ ਜੋ ਇਹ ਜਿੱਤ ਦਵਾਈ ਹੈ, ਉਹਨਾਂ ਦਾ ਧੰਨਵਾਦ ਧੰਨਵਾਦ ਦਾ ਅੱਜ ਦਿਨ ਸੀਗਾ। ਡਾਕਟਰ ਸਾਹਿਬ ਨੇ ਧੰਨਵਾਦ ਕੀਤਾ ਹੈ। ਔਰ ਮੁੱਖ ਤੌਰ ਤੇ ਜਿਹੜੀਆਂ ਗੱਲਾਂ ਸਾਹਮਣੇ ਆਈਆਂ ਨੇ, ਜਿਹੜੀਆਂ ਇਲੈਕਸ਼ਨ ਦੇ ਦੌਰਾਨ ਗੱਲਾਂ ਸਾਹਮਣੇ ਆਈਆਂ ਨੇ, ਇੱਕ ਤਾਂ ਨਰੇਗਾ ਵਾਲਿਆਂ ਨੂੰ ਬਹੁਤ ਡਰਾ ਕੇ ਜੋ ਹੈਗਾ ਆ ਉਹਨਾਂ ਤੋਂ ਵੋਟਾਂ ਜਿਹੜੀਆਂ ਨੇ ਲਈਆਂ ਗਈਆਂ ਕਿ ਜੇ ਤੁਸੀਂ ਵੋਟਾਂ ਨਾ ਪਾਈਆਂ ਤਾਂ ਤੁਹਾਡੇ ਕੰਮ ਬੰਦ ਕਰ ਦਿੱਤੇ ਜਾਣਗੇ। ਇੱਕ ਜਿਹੜੀ ਕਣਕ ਮਿਲਦੀ ਸੀ, ਪੰਜ ਕਿਲੋ ਅਨਾਜ ਮਿਲਦਾ ਸੀਗਾ, ਉਹਦਾ ਡਰਾਵਾ ਦਿੱਤਾ ਗਿਆ ਕਿ ਤੁਹਾਡਾ ਬੰਦ ਕੀਤਾ ਜਾਵੇ, ਜਿਹੜੀ ਫੂਡ ਸਿਕਿਉਰਿਟੀ ਐਕਟ ਦੇ ਤਹਿਤ। ਇਹ ਦੋ ਗੱਲਾਂ ਸਾਹਮਣੇ ਆਈਆਂ ਨੇ ਔਰ ਉਹਦੇ ਪ੍ਰਤੱਖ ਪ੍ਰੂਫ ਵੀ ਹੁਣ ਸਾਡੇ ਕੋਲੇ ਆਉਣੇ ਸ਼ੁਰੂ ਹੋ ਗਏ ਨੇ। ਬਹੁਤ ਸਾਰੇ ਪਿੰਡਾਂ ਦੇ ਵਿੱਚ ਨਰੇਗਾ ਦੀ ਮੰਗ ਕਰਨ ਵਾਲੇ ਵਰਕਰਾਂ ਨੂੰ ਮਨਾ ਕੀਤਾ ਜਾ ਰਿਹਾ। ਇਹਦੇ ਵਿੱਚ ਖਾਸ ਤੌਰ ਤੇ ਗੁਰੂ ਨਾਨਕ ਨਗਰ, ਕੋਟਲਾ ਬਜਵਾੜਾ, ਭੈਰੋਂਪੁਰ, ਜਾਗੋ ਚਨਾਥਲ, ਖਾਨਪੁਰ, ਮਤਲਬ ਇਸ ਤਰ੍ਹਾਂ ਦੇ ਬਹੁਤ ਸਾਰੇ ਪਿੰਡ ਨੇ ਜਿਨ੍ਹਾਂ ਪਿੰਡਾਂ ਦੇ ਵਿੱਚ ਨਰੇਗਾ ਦੇ ਵਰਕਰਾਂ ਨੂੰ ਇਹ ਜਿਹੜਾ ਕੰਮ ਰੁੜਕੀ ਕੰਮ ਨਹੀਂ ਦਿੱਤਾ ਜਾ ਰਿਹਾ ਕਿ ਤੁਸੀਂ ਕਿਉਂਕਿ ਵੋਟਾਂ ਜਿਹੜੀਆਂ ਨੇ ਕਾਂਗਰਸ ਪਾਰਟੀ ਨੂੰ ਪਾਈਆਂ ਗਈਆਂ। ਸੋ ਇਹ ਜਿਹੜੀ ਰਾਜਨੀਤੀ ਹੈ ਪ੍ਰੈਸ਼ਰ ਵਾਲੀ, ਅਸੀਂ ਇਹਦਾ ਜਿੱਥੇ ਨਿੰਦਾ ਕਰਦੇ ਹਾਂ, ਇਹਦਾ ਸਖਤ ਵਿਰੋਧ ਪਹਿਲਾਂ ਤਾਂ ਪ੍ਰਸ਼ਾਸਨ ਦੇ ਕੋਲੇ ਕਰਾਂਗੇ। ਡਾਕਟਰ ਸਾਹਿਬ ਨੂੰ ਵੀ ਅਸੀਂ ਕਿਹਾ ਆ ਕਿ ਬਤੌਰ ਮੈਂਬਰ ਪਾਰਲੀਮੈਂਟ ਜਿਹੜਾ ਹੈਗਾ ਡਿਪਟੀ ਕਮਿਸ਼ਨਰ ਤੇ ਪ੍ਰਸ਼ਾਸਨ ਕੋਲੇ ਉਠਾਇਆ ਜਾਵੇ ਔਰ ਉਸ ਤੋਂ ਬਾਅਦ ਫਿਰ ਸੜਕਾਂ ਦੇ ਉੱਤੇ ਇਹਨਾਂ ਦਾ ਵਿਰੋਧ ਕਰਾਂਗੇ, ਸੋ ਕਿਉਂਕਿ ਇਹ ਲੋਕਾਂ ਦਾ ਹੱਕ ਹੈ, ਇਹ ਕਾਨੂੰਨ ਹੈ ਜਿਹਦੇ ਤਹਿਤ ਹੋਇਆ ਹੈ। ਇਦਾਂ ਹੀ ਜਿਨ੍ਹਾਂ ਲੋਕਾਂ ਦੀ ਇਹਨਾਂ ਨੇ ਕਣਕ ਕੱਟ ਦਿੱਤੀ ਹੈ ਉਹਦਾ, ਇਸੇ ਤਰੀਕੇ ਦੇ ਨਾਲ ਜਿਹੜਾ ਜਿਹੜੀ ਇਹ ਇਸ ਵੇਲੇ ਬਹੁਤ ਸਾਰੇ ਸਰਪੰਚਾਂ ਦੇ ਖਾਤਿਆਂ ਦੇ ਵਿੱਚ ਘਪਲੇਬਾਜ਼ੀ ਹੋਈ ਹੈ, ਜਿਹੜੀ ਇਸ ਸਰਹੰਦ ਵਾਲੇ ਬੀਡੀਓ ਨੇ ਖਾਸ ਤੌਰ ਤੇ ਜਿਹੜੇ ਬਿਨਾਂ ਦੱਸਿਆਂ ਤੋਂ ਜਿਹੜੇ ਚੈੱਕ ਕੱਟੇ ਗਏ ਨੇ ਔਰ ਉਹਨਾਂ ਚੈੱਕ ਉਹ ਚੈੱਕ ਕੱਟ ਦਿੱਤੇ ਗਏ ਨੇ, ਇਸ ਸਮੇਂ ਦੇ ਦੌਰਾਨ ਕੱਟੇ ਨੇ ਜਦੋਂ ਇਲੈਕਸ਼ਨ ਦਾ ਕੋਡ ਲੱਗਿਆ ਹੋਇਆ ਸੀ ਔਰ ਉਹਦੀ ਵਾਇਲੇਸ਼ਨ ਵੀ ਹੋਈ ਹੈ, ਉਹਦੀ ਵੀ ਸਾਰੀ ਇਨਕੁਆਇਰੀ ਕਰਵਾਵਾਂਗੇ ਔਰ ਉਹਦੇ ਵਿੱਚ ਬਹੁਤ ਵੱਡਾ ਘਪਲਾ ਹੈ। ਸੋ ਇਸ ਕਰਕੇ ਇਹ ਕਈ ਗੱਲਾਂ ਹੈਗੀਆਂ ਨੇ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਜਿਹਦੇ ਜਿਹਦੇ ਤਹਿਤ ਜਿਹੜੇ ਹੈਗੇ ਅਸੀਂ ਆਪਣੇ ਜਿਹੜੇ ਨੇ ਉਹ ਲੋਕਾਂ ਨੂੰ ਇਨਸਾਫ ਦਿਵਾਵਾਂਗੇ ਔਰ ਉਹਦੇ ਲਈ
ਨਾਲ ਵਿਸ਼ੇਸ਼ ਤੌਰ ਤੇ ਨਾਗਰਾ ਸਾਹਿਬ, ਜਿਨ੍ਹਾਂ ਨੇ ਜ਼ਿਲ੍ਹੇ ਫਤਿਹਗੜ੍ਹ ਦੀ ਪੂਰੀ ਧੰਨਵਾਦੀ ਦੌਰਾ ਡਾਕਟਰ Amar Singh ਦਾ ਕੀਤਾ। ਔਰ ਤੁਹਾਡੇ ਮਾਧਿਅਮ ਦੇ ਜ਼ਰੀਏ ਮੈਂ ਸ਼ੁਕਰਗੁਜ਼ਾਰ ਹਾਂ ਸਾਰੇ ਸਾਡੇ ਲੀਡਰ ਤੇ ਅਮਲੋਹ ਦੇ ਵਰਕਰ ਸਾਹਿਬਾਨ, ਜਿਨ੍ਹਾਂ ਨੇ ਹਿੰਮਤ ਕਰਕੇ ਅਮਲੋਹ 'ਚ ਕਾਂਗਰਸ ਪਾਰਟੀ ਨੂੰ ਜਿੱਤ ਦਰਜ ਕਰਾ ਕੇ ਔਰ ਡਾਕਟਰ ਅਮਰ ਸਿੰਘ ਨੂੰ ਜੇਤੂ ਕਰਾਰ ਕਰਾਇਆ। ਉਸ ਤੇ ਸਾਡਾ ਸਿਰ ਉੱਚਾ ਹੋਇਆ ਔਰ ਉਹਦੇ ਨਾਲ ਇਕੱਲਾ ਸਾਡਾ ਸਿਰ ਨਹੀਂ ਉੱਚਾ ਹੋਇਆ, ਸਾਡਾ ਮਾਣ ਵਧਿਆ ਕਿ ਡਾਕਟਰ ਅਮਰ ਸਿੰਘ ਜੀ ਜਿੱਤ ਹਾਸਲ ਕਰਕੇ ਫਤਿਹਗੜ੍ਹ ਦੀ ਪਵਿੱਤਰ ਧਰਤੀ ਦੀ ਨੁਮਾਇੰਦਗੀ ਪਾਰਲੀਮੈਂਟ ਵਿੱਚ ਜਾ ਰਹੇ ਹੈ। ਔਰ ਇਹ ਜਿਹੜੀ ਸੀਟ ਸਾਰੇ ਅ, ਫਤਿਹਗੜ੍ਹ ਜ਼ਿਲ੍ਹੇ ਦੇ ਲੋਕਾਂ ਨੇ ਹਿੰਮਤ ਕੀਤੀ ਹੈ, ਉਹਨਾਂ ਦੀ ਤੁਹਾਡੇ ਮਾਧਿਅਮ ਜ਼ਰੀਏ ਮੈਂ ਮੁਬਾਰਕਬਾਦ।
ਏਰੀਆ।
ਪਹਿਲਾਂ ਹੀ ਸੜਕ ਨੇ ਮੇਰਾ ਬੇੜਾ ਬੰਨੀ ਪਾਰ ਕੀਤੀ ਸੀ, ਹੁਣ ਇਹਨਾਂ ਦਾ ਕਰਤੀ ਹੈ। ਤੋ ਮੈਨੂੰ ਉਮੀਦ ਹੈ ਕਿ ਇਹ ਜ਼ਰੂਰ ਗੌਰ ਕਰਨਗੇ, ਕਿਉਂਕਿ ਇਹਦੀ ਸਮੱਸਿਆ ਵੀ ਜੈਨੂਇਨ ਸਮੱਸਿਆ ਵੀ ਆਈ। ਉਹ 'ਚ ਬਕਾਇਦਾ ਜਦ ਕਿਸਾਨਾਂ ਨੇ ਧਰਨਾ ਦਿੱਤਾ, ਟੀ ਸੀ ਐਲ ਕੰਪਨੀ ਸੀ ਜਿਹੜੀ ਬਕਾਇਦਾ ਇਹਦੇ ਟੋਲ ਲਾਉਂਦੀ ਸੀ, ਉਹ ਭੱਜ ਗਈ ਸੀ। ਉਹਦਾ ਜਿਹੜਾ ਮੇਨਟੇਨੈਂਸ ਸੀਗੀ ਉਹਦੇ ਤਹਿਤ ਉਹ ਮੁਕੰਮਲ ਨਹੀਂ ਹੋ ਸਕੀ, ਔਰ ਕਿਉਂਕਿ ਭਾਰੀ ਟਰਾਲੇ ਚੱਲਦੇ ਹਨਗੇ, ਲੋਹੇ ਦਾ ਵਪਾਰ ਹੈ, ਉਹਦੇ ਕਰਕੇ ਸੜਕ ਟੁੱਟਦੀ ਰਹੀ ਹੈ। ਮੈਨੂੰ ਪੂਰਨ ਵਿਸ਼ਵਾਸ ਹੈ ਕਿ ਸਰਕਾਰ ਜੇ ਇਹਦੇ ਨਿਗਰਾਨੀ ਨਹੀਂ ਕਰੂਗੀ ਤਾਂ ਗਾਹਾਂ ਨੂੰ ਇਸਦਾ ਨੁਕਸਾਨ ਹੋਣ ਨੂੰ ਚੱਲਦਾ।
ਧਿਆਨ ਲੈ ਕੇ ਬਣਾਓ, ਧਿਆਨ ਕਰ ਲਿਆ ਕੇ।
ਹਾਂਜੀ, ਪਹਿਲਾਂ ਸਾਡੀ ਮੰਡੀ ਗੋਬਿੰਦਗੜ੍ਹ ਦੇ ਨਗਰ ਨਿਗਮ ਦੇ ਸਾਡੇ ਕਾਉਂਸਲਰ ਲੋਕ ਖੜੇ ਵੀ ਹਨ ਧਾਮੀ ਸਾਹਿਬ ਦੇ ਮਦਰ, ਉਦੋਂ ਅਸੀਂ ਮਤਾ ਵੀ ਪਾਇਆ ਸੀ, ਤੂੜਾ ਤੱਕ ਬਕਾਇਦਾ ਇਹਦੀ ਇੰਟਰਲੋਕਿੰਗ ਟਾਇਲਾਂ ਲੱਗੀ, ਔਰ ਪੁਰਾਣਾ ਮਤਾ ਪਿਆ ਹੋਇਆ, ਟਾਇਲਾਂ ਲੱਗਣੀ ਸ਼ੁਰੂ ਵੀ ਹੋ ਗਈ, ਔਰ ਜਿਹੜੀ ਤੂੜਾ ਤੱਕ ਜਿਹੜੀ ਹੱਦਬੰਦੀ ਹੈ ਗੋਬਿੰਦਗੜ੍ਹ ਦੀ, ਉੱਥੇ ਟਾਇਲ ਲੱਗੀ, ਬਾਕੀ ਸੜਕ ਪੂਰੀ ਰਿਪੇਅਰ।